ਅੱਜ ਬੜਾ ਮਨ ਨੂੰ ਦੁੱਖ ਹੋਇਆ ਕਿ ਜਦੋਂ ਪਤਾ ਲੱਗਿਆ ਕਿ ਅੰਮ੍ਰਿਤਸਰ ਅਦਾਲਤ ਵੱਲੋਂ ਉਸ ਇਨਸਾਨ ਨੂੰ ਜ਼ਮਾਨਤ ਮਿਲੀ ਹੈ ਕਿ ਜਿਸ ਇਨਸਾਨ ਨੇ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਦੇ ਸੋਮੇ, ਸ਼ਾਂਤੀ ਦੇ ਸੋਮੇ, ਸਿਫਤੀ ਦੇ ਘਰ ਦੇ ਵਿੱਚ ਮਰਿਆਦਾ ਭੰਗ ਕਰਕੇ ਉਹ ਸ਼ਖਸ, ਉਹ ਗੁਰਸਿੱਖ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸੇਵਾਦਾਰ ਦੇ ਰੂਪ ਦੇ ਵਿੱਚ ਬਰਸਾ ਲੈ ਕੇ ਬੈਠਿਆ, ਚਾਹੇ ਉਸ ਇਨਸਾਨ ਕੋਲ ਜ਼ੈਡ ਪਲੱਸ ਸਿਕਿਉਰਿਟੀ ਹੈ, ਸੌ ਬੰਦੇ ਦੇ ਘੇਰੇ ਦੇ ਵਿੱਚ ਰਹਿੰਦਾ, ਪਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਇੰਨ ਬਿੰਨ ਮੰਨਦੇ ਹੋਏ ਬਗੈਰ ਸਿਕਿਉਰਿਟੀ ਤੋਂ ਬਰਸਾ ਫੜ ਕੇ ਸੇਵਾਦਾਰ ਬਣ ਕੇ ਬੈਠਿਆ, ਤਾਂ ਉਸ ਤੇ ਗੋਲੀ ਚਲਾਉਣ ਵਾਲਾ ਇਨਸਾਨ ਨਰੈਣ ਸਿੰਘ ਚੌੜਾ, ਜਿਹਨੂੰ ਅੱਜ ਜ਼ਮਾਨਤ ਮਿਲੀ ਹੈ, ਜਿੱਥੋਂ ਸਪਸ਼ਟ ਹੋਇਆ ਕਿ ਅਸੀਂ ਉਸ ਦਿਨ ਤੋਂ ਕਹਿ ਰਹੇ ਹਾਂ ਕਿ ਇਹ ਸਰਕਾਰ ਸਪਾਂਸਰ ਸੀ, ਸਰਕਾਰ ਵੱਲੋਂ ਇਹ ਹਮਲਾ ਕਰਵਾਇਆ ਗਿਆ ਤਾਂ ਕਿ ਸਿੱਖ ਕੌਮ ਨੂੰ, ਖਾਸ ਕਰ ਅਕਾਲੀ ਦਲ ਨੂੰ ਲੀਡਰਲੈਸ ਕੀਤਾ ਜਾਵੇ ਅਤੇ ਨਾਲ ਉਹ ਤਾਕਤਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਨੂੰ ਬਰਦਾਸ਼ਤ ਨਹੀਂ ਕਰਦੀਆਂ, ਠੇਸ ਪਹੁੰਚਾਉਣਾ ਚਾਹੁੰਦੀਆਂ ਕਿ ਜੇ ਕੋਈ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਸ਼ਰਧਾ ਵਸ ਹੁਕਮ ਇੰਨ ਬਿੰਨ ਲਾਗੂ ਕਰਦਾ ਤਾਂ ਉਸ ਤੇ ਇਹਨਾਂ ਚੋਂ ਹੀ ਕੁਝ ਲੋਕ ਹਮਲਾ ਕਰਦੇ ਨੇ। ਇਹ ਸੁਨੇਹਾ ਦੇਣ ਦੀ ਕੋਸ਼ਿਸ਼। ਦੂਜਾ, ਭਵਿੱਖ ਦੇ ਵਿੱਚ ਕੋਈ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨੇ। ਤੀਜਾ, ਕਿ ਜੇ ਕਿਸੇ ਨੇ ਕਿੜ ਕੱਢਣੀ ਹੈ ਤਾਂ ਹਰ ਇੱਕ ਸਿੱਖ, ਸਭ ਨੂੰ ਪਤਾ ਹੈ ਕਿ ਭਾਵਨਾ ਵਸ, ਆਸਥਾ ਵਸ ਉਹ ਹਰਿਮੰਦਰ ਸਾਹਿਬ ਨਿਮਾਣਾ ਸਿੱਖ ਬਣ ਕੇ ਜਾਂਦਾ ਹੈ, ਨਾ ਕਿ ਕਿਸੇ ਸਿਕਿਉਰਿਟੀ ਦੇ ਰੂਪ ਦੇ ਵਿੱਚ, ਨਾ ਆਪਣੀ ਸੇਫਟੀ ਦੇ ਰੂਪ ਵਿੱਚ, ਨਿਮਾਣਾ ਸਿੱਖ ਰੂਪ ਜਾਂਦਾ ਹੈ। ਤੇ ਇਹ ਮਾਹੌਲ ਇਹ ਸਿਰਜਣ ਦੀ ਕੋਸ਼ਿਸ਼ ਕੀਤੀ ਹੈ ਇਹੋ ਜਿਹੇ ਲੋਕਾਂ ਨੂੰ ਜ਼ਮਾਨਤਾਂ ਦੇ ਕੇ ਜਾਂ ਕੇਸ ਪੋਲਾ ਕਰਕੇ ਕਿ ਕੋਈ ਵੀ ਉੱਥੇ ਜਾ ਕੇ ਕਿੜ ਕੱਢ ਸਕਦਾ ਹੈ। ਮੇਰਾ ਕਹਿਣ ਦਾ ਭਾਵ, ਸਾਡੀਆਂ ਪਰੰਪਰਾਵਾਂ ਦਾ ਘਾਣ ਕੀਤਾ ਜਾ ਰਿਹਾ, ਮਰਿਆਦਾਵਾਂ ਦਾ ਘਾਣ ਕੀਤਾ ਜਾ ਰਿਹਾ ਹੈ ਤੇ ਇਹ ਹਾਲਾਤ Punjab ਦੇ ਵਿੱਚ ਕੀ ਪੈਦਾ ਕੀਤੇ ਜਾ ਰਹੇ ਹੈ, ਇਹ ਏਜੰਸੀਆਂ ਕੀ ਨੀਅਤ ਦੇ ਵਿੱਚ, ਏਜੰਸੀਆਂ ਦੀ ਦੇ ਨੀਅਤ 'ਚ ਕੀ ਖੋਟ ਹੈ। ਸੋ ਇਸ ਕਰਕੇ ਇਹ ਕੌਮ ਤੇ Punjab ਅਤੇ Punjab ਦੇ ਅਮਨ ਪਸੰਦ ਲੋਕ ਅੱਜ ਚਿੰਤਤ ਹੈ ਕਿ Punjab ਸਰਕਾਰ ਕਿਹੜੇ ਰਾਹ ਪਈ ਹੈ। ਜੇ ਕਿਸੇ ਸ਼ਰਾਰਤੀ ਅਨਸਰ ਨੇ ਐਡੀ ਘਿਨਾਉਣੀ ਕਾਰਵਾਈ ਕੀਤੀ ਸੀ ਤਾਂ Punjab ਸਰਕਾਰ ਦਾ ਫਰਜ਼ ਬਣਦਾ ਸੀ ਕਿ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਂਦੀਆਂ, ਤਾਂ ਕਿ ਭਵਿੱਖ ਦੇ ਵਿੱਚ ਕੋਈ ਹਰਿਮੰਦਰ ਸਾਹਿਬ ਦੀ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਭੰਗ ਨਾ ਕਰੇ। ਪਰ ਅੱਜ ਕਲੀਅਰ ਹੈ ਕਿ ਸੈਂਟਰ ਸਰਕਾਰ, Punjab ਸਰਕਾਰ ਰਲ ਕੇ ਕਿਸ ਤਰ੍ਹਾਂ ਸਿੱਖ ਕੌਮ ਦੇ ਵਿੱਚ ਭਰਾ ਮਾਰੂ ਜੰਗ ਚਲਾਉਣਾ ਚਾਹੁੰਦੀ ਹੈ ਅਤੇ ਕੌਮ ਨੂੰ ਆਪਸ ਦੇ ਵਿੱਚ ਲੜਾ ਕੇ, ਭਿੜਾ ਕੇ, ਭਗਦੜ ਪੈਦਾ ਕਰਕੇ ਖਾਸ ਕਰ ਲੀਡਰਲੈਸ ਕਰਨਾ ਚਾਹੁੰਦੀ ਹੈ। ਇਹ ਸਮੁੱਚਾ Punjab ਤੇ Punjab ਦੇ ਲੋਕ ਸਮਝਣ।